ਹੈਲੋ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ Nav's Dream kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਮੱਖਣੀ ਮਲਾਈ ਪਾਸਤਾ। ਇਹ ਜਿਹੜਾ ਪਾਸਤਾ ਹੈ ਬਹੁਤ ਹੀ ਵਧੀਆ ਤੇ ਬਹੁਤ ਹੀ ਕ੍ਰੀਮੀ ਬਣਦਾ ਹੈ। ਇਸ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਪਾਂ ਪਿਆਜ਼ ਲਵਾਂਗੇ। ਪਿਆਜ਼ ਨੂੰ ਜਿਹੜਾ ਆਪਾਂ ਕੁਝ ਹਿੱਸਿਆਂ ਦੇ ਵਿੱਚ ਡਿਵਾਈਡ ਕਰਾਂਗੇ, ਕਿਉਂਕਿ ਆਪਾਂ ਇਸ ਦਾ ਵੱਖਰੀ ਵੱਖਰੀ ਸਲਾਈਸ ਜਿਹੜੀ ਆ ਉਹ ਲੈਣੀ ਹੈ। ਇਸ ਕਰਕੇ ਆਪਾਂ ਇਸ ਨੂੰ ਸੈਂਟਰ ਚੋਂ ਕੱਟ ਲਗਾ ਕੇ ਪਹਿਲਾਂ ਵੱਖਰਾ ਵੱਖਰਾ ਕਰਕੇ ਇਸ ਤਰੀਕੇ ਨਾਲ ਇਹਨੂੰ ਮੀਡੀਅਮ ਸਾਈਜ਼ ਦਾ ਆਪਾਂ ਕੱਟ ਕੇ ਤਿਆਰ ਕਰਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਇੱਕ ਵਾਰੀ ਸੈਂਟਰ ਚੋਂ ਕੱਟ ਲਗਾ ਕੇ ਵੀ ਇਸ ਦੀ ਜਿਹੜੀ ਸਲਾਈਸ ਉਹ ਵੱਖਰੀਆਂ ਕਰ ਸਕਦੇ ਹੋ, ਪਰ ਇਸ ਤਰੀਕੇ ਨਾਲ ਕੱਟਾਂਗੇ ਤਾਂ ਇਹ ਬਹੁਤ ਜ਼ਿਆਦਾ ਈਜ਼ੀ ਰਹਿੰਦਾ ਹੈ। ਇਸ ਤਰੀਕੇ ਦੇ ਨਾਲ ਹੀ ਆਪਾਂ ਪਿਆਜ਼ ਦੀਆਂ ਸਾਰੀਆਂ ਸਲਾਈਸਾਂ ਜਿਹੜੀਆਂ ਉਹ ਕੱਟ ਕੇ ਰੈਡੀ ਕਰ ਲਵਾਂਗੇ। ਇਸ ਪਿਆਜ਼ ਨੂੰ ਆਪਾਂ ਦੋ ਵਾਰੀ ਯੂਜ਼ ਕਰਨਾ ਹੈ, ਉਹ ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦੱਸਾਂਗੀ। ਪਹਿਲਾਂ ਆਪਾਂ ਇਸ ਨੂੰ ਇਸ ਤਰੀਕੇ ਨਾਲ ਕੱਟਾਂਗੇ। ਤੁਸੀਂ ਦੇਖ ਸਕਦੇ ਹੋ, ਜੇ ਆਪਾਂ ਇਸ ਤਰੀਕੇ ਨਾਲ ਕੱਟਦੇ ਹਾਂ ਤਾਂ ਆਪਣੀਆਂ ਆਰਾਮ ਦੇ ਨਾਲ ਜਿਹੜੀਆਂ ਸਲਾਈਸਾਂ ਉਹ ਨਿਕਲ ਜਾਣਗੀਆਂ ਔਰ ਆਪਣਾ ਕੋਈ ਜ਼ਿਆਦਾ ਮਿਹਨਤ ਵੀ ਨਹੀਂ ਲੱਗੂਗੀ ਇਹਨਾਂ ਨੂੰ ਸਲਾਈਸਾਂ ਨੂੰ ਵੱਖਰਾ ਕਰਨ ਵਾਸਤੇ। ਹੁਣ ਆਪਾਂ ਇੱਕ ਟਮਾਟਰ ਲਵਾਂਗੇ, ਉਸ ਨੂੰ ਵੀ ਆਪਾਂ ਮੀਡੀਅਮ ਸਾਈਜ਼ ਦਾ ਜਿਹੜਾ ਉਹ ਕੱਟ ਲਵਾਂਗੇ। ਇਸੇ ਤਰੀਕੇ ਹੀ ਟਮਾਟਰ ਨੂੰ ਆਪਾਂ ਜਿਹੜਾ ਮੀਡੀਅਮ ਸਾਈਜ਼ ਦਾ ਕੱਟ ਲਿਆ ਹੈ। ਬਹੁਤ ਜ਼ਿਆਦਾ ਮੋਟਾ ਨਹੀਂ ਕੱਟਾਂਗੇ ਆਪਾਂ ਇਸ ਨੂੰ। ਆਪਣਾ ਪਿਆਜ਼ ਤੇ ਟਮਾਟਰ ਜਿਹੜਾ ਉਹ ਕੱਟ ਕੇ ਰੈਡੀ ਆ। ਹੁਣ ਆਪਾਂ ਇਹ ਕੜਾਈ ਦੇ ਵਿੱਚ ਤੇਲ ਗਰਮ ਕਰਾਂਗੇ। ਤੇਲ ਗਰਮ ਕਰਨ ਤੋਂ ਬਾਅਦ ਉਸ ਦੇ ਵਿੱਚ ਆਪਾਂ ਤੇਜ਼ ਪੱਤਾ ਪਾਵਾਂਗੇ। ਤੇਜ਼ ਪੱਤੇ ਨੂੰ ਪਹਿਲਾਂ ਆਪਾਂ ਇੱਕ ਤੋਂ ਦੋ ਮਿੰਟ ਵਾਸਤੇ ਭੁੰਨਾਂਗੇ, ਜਦੋਂ ਤੱਕ ਇਸ ਦਾ ਕਲਰ ਚੇਂਜ ਨਹੀਂ ਹੋ ਜਾਂਦਾ। ਸਿਰਫ ਇਸ ਨੂੰ ਕੱਲਾ ਤੇਜ਼ ਪੱਤਾ ਹੀ ਪਾਵਾਂਗੇ, ਆਪਾਂ ਜੀਰਾ ਨਹੀਂ ਪਾਵਾਂਗੇ। ਹੁਣ ਇਸ ਦੇ ਵਿੱਚ ਆਪਣੇ ਕੱਟੇ ਹੋਏ ਜਿਹੜੇ ਪਿਆਜ਼ ਸੀਗੇ ਉਹ ਆਪਾਂ ਕੁਛ ਪਿਆਜ਼ ਰੱਖ ਲਿਆ ਸੀਗਾ ਤੇ ਕੁਛ ਪਿਆਜ਼ ਆਪਾਂ ਇਸ ਵਿੱਚ ਐਡ ਕਰਤਾ ਹੈ। ਨਾਲ ਹੀ ਇਸ ਦੇ ਆਪਾਂ ਟਮਾਟਰ ਐਡ ਕਰਾਂਗੇ ਤੇ ਪੰਜ ਤੋਂ ਸੱਤ ਇਸ ਦੇ ਵਿੱਚ ਆਪਾਂ ਕਾਜੂ ਐਡ ਕਰਾਂਗੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਭੁੰਨਾਂਗੇ। ਇਸ ਤਰੀਕੇ ਨਾਲ ਇਹਨੂੰ ਆਪਾਂ ਭੁੰਨਦੇ ਜਾਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਪਿਆਜ਼ ਆ ਉਹਨਾਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਔਰ ਆਪਣੇ ਟਮਾਟਰ ਵੀ ਬਹੁਤ ਜ਼ਿਆਦਾ ਸੌਫਟ ਹੋ ਚੁੱਕੇ ਨੇ। ਸਿਰਫ ਇਸ ਨੂੰ ਇੱਕ ਮਿੰਟ ਵਾਸਤੇ ਹੋਰ ਆਪਾਂ ਭੁੰਨਾਂਗੇ। ਆਪਾਂ ਨੂੰ ਜਿਹੜਾ ਇੱਕ ਮਿੰਟ ਹੋ ਚੁੱਕਾ ਹੈ। ਹੁਣ ਆਪਣਾ ਜਿਹੜਾ ਮਿਕਸਰ ਆ ਉਹ ਰੈਡੀ ਆ। ਹੁਣ ਇਸ ਨੂੰ ਆਪਾਂ ਗ੍ਰਾਈਂਡ ਕਰਾਂਗੇ। ਗ੍ਰਾਈਂਡ ਕਰਨ ਵਾਸਤੇ ਆਪਾਂ ਕੜਛੀ ਦੀ ਮਦਦ ਦੇ ਨਾਲ ਇਹਨਾਂ ਨੂੰ ਗ੍ਰਾਈਂਡਰ ਜਾਰ ਦੇ ਵਿੱਚ ਪਾ ਲਾਂਗੇ ਔਰ ਐਕਸਟਰਾ ਤੇਲ ਆ ਜਿਹੜਾ ਉਹ ਆਪਾਂ ਕੜਾਈ ਦੇ ਵਿੱਚ ਰੱਖ ਦੇਵਾਂਗੇ। ਐਕਸਟਰਾ ਤੇਲ ਨੂੰ ਆਪਾਂ ਇਸੇ ਤਰੀਕੇ ਨਾਲ ਕੜਾਈ ਦੇ ਵਿੱਚ ਰਹਿਣ ਦੇਵਾਂਗੇ।
ਹੁਣ ਆਪਣਾ ਜਿਹੜਾ ਸਾਰਾ ਮਿਕਸਰ ਉਹ ਰੈਡੀ ਆ। ਹੁਣ ਆਪਾਂ ਉਸੇ ਕੜਾਹੀ ਦੇ ਵਿੱਚ ਜਿਹੜਾ ਗਰਮ ਕਰਾਂਗੇ। ਗਰਮ ਕਰਨ ਤੋਂ ਬਾਅਦ ਉਸ ਦੇ ਵਿੱਚ ਆਪਾਂ ਹਾਫ ਟੇਬਲ ਸਪੂਨ ਦੇ ਕਰੀਬ ਜਿਹੜਾ ਤੇਲ ਲਵਾਂਗੇ। ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ। ਗਰਮ ਕਰਨ ਤੋਂ ਬਾਅਦ ਇਸ ਦੇ ਵਿੱਚ ਆਪਾਂ ਪਿਆਜ਼ ਤੇ ਸ਼ਿਮਲਾ ਮਿਰਚ ਐਡ ਕਰਾਂਗੇ। ਸ਼ਿਮਲਾ ਮਿਰਚ ਆਪਾਂ ਬਹੁਤ ਜ਼ਿਆਦਾ ਨਹੀਂ ਲੈਣੀ, ਸਿਰਫ ਇਹਦਾ ਥੋੜ੍ਹਾ ਜਿਹਾ ਪੀਸ ਲਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਸ਼ਿਮਲਾ ਮਿਰਚ ਤੇ ਪਿਆਜ਼ ਦਾ ਸਾਈਜ਼ ਜਿਹੜਾ ਸੇਮ ਆ, ਇਸੇ ਤਰੀਕੇ ਰੱਖਾਂਗੇ। ਹੁਣ ਇਸ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ। ਹੁਣ ਇਸ ਦੇ ਵਿੱਚ ਆਪਾਂ ਚਿੱਲੀ ਫਲੇਕਸ ਤੇ ਔਰਗੈਨੋ ਪਾਵਾਂਗੇ। ਇਹਨਾਂ ਦੋਨਾਂ ਚੀਜ਼ਾਂ ਨੂੰ ਐਡ ਕਰਨ ਤੋਂ ਬਾਅਦ ਇਸ ਨੂੰ ਆਪਾਂ ਮਿਕਸ ਕਰਾਂਗੇ ਤੇ ਇੱਕ ਮਿੰਟ ਵਾਸਤੇ ਭੁੰਨਾਂਗੇ। ਇੱਕ ਮਿੰਟ ਬਾਅਦ ਇਸ ਦੇ ਵਿੱਚ ਆਪਾਂ ਇੱਕ ਟੇਬਲ ਸਪੂਨ ਜਿਹੜਾ ਦੇਗੀ ਮਿਰਚ ਦਾ ਐਡ ਕਰਾਂਗੇ। ਦੇਗੀ ਮਿਰਚ ਦੇ ਨਾਲ ਇਸ ਦਾ ਕਲਰ ਬਹੁਤ ਵਧੀਆ ਆਉਂਦਾ ਹੈ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਮਸਾਲੇ ਦਾ ਕਲਰ ਕਿੰਨਾ ਸੋਹਣਾ ਆਇਆ ਹੈ। ਹੁਣ ਇਸ ਦੇ ਵਿੱਚ ਆਪਾਂ ਨਮਕ ਐਡ ਕਰਾਂਗੇ। ਨਮਕ ਤੁਸੀਂ ਆਪਦੇ ਸਵਾਦ ਅਨੁਸਾਰ ਐਡ ਕਰ ਸਕਦੇ ਹੋ। ਹੁਣ ਇਸ ਦੇ ਵਿੱਚ ਆਪਣਾ ਜਿਹੜਾ ਪਿਊਰੀ ਬਣਾਈ ਸੀਗੀ ਟਮਾਟਰ ਤੇ ਪਿਆਜ਼ ਤੇ, ਉਸ ਨੂੰ ਐਡ ਕਰਾਂਗੇ। ਹੁਣ ਇਹ ਸਾਰੀ ਗਰੇਵੀ ਨੂੰ ਆਪਾਂ ਮਿਕਸ ਕਰਾਂਗੇ। ਤੁਸੀਂ ਦੇਖ ਸਕਦੇ ਹੋ ਆਪਣੀ ਗਰੇਵੀ ਕਿੰਨੀ ਸੋਹਣੀ ਤੇ ਕਿੰਨੀ ਥਿੱਕ ਬਣੀ ਹੈ। ਹੁਣ ਇਸ ਦੇ ਵਿੱਚ ਇੱਕ ਚਮਚ ਜਿਹੜਾ ਆਪਾਂ ਕੈਚਅਪ ਦਾ ਐਡ ਕੀਤਾ ਤੇ ਇੱਕ ਇੱਕ ਵਨ ਫੋਰਥ ਕੱਪ ਇਸ ਦੇ ਵਿੱਚ ਆਪਾਂ ਕਰੀਮ ਦਾ ਐਡ ਕੀਤਾ ਹੈ। ਹੁਣ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਮਿਕਸ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇਹ ਆਪਣੀ ਜਿਹੜੀ ਹੈ ਬਹੁਤ ਥਿੱਕ ਗਰੇਵੀ ਬਣ ਚੁੱਕੀ ਹੈ। ਹੁਣ ਇਸ ਦੇ ਵਿੱਚ ਆਪਾਂ ਪਾਸਤਾ ਐਡ ਕਰਾਂਗੇ। ਪਾਸਤੇ ਨੂੰ ਆਪਾਂ ਪਹਿਲਾਂ ਹੀ ਬੋਇਲ ਕਰਕੇ ਰੱਖ ਲਿਆ ਸੀਗਾ। ਹੁਣ ਪਾਸਤੇ ਨੂੰ ਇਸ ਦੇ ਵਿੱਚ ਆਪਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਇਸ ਨੂੰ ਦੋ ਤੋਂ ਤਿੰਨ ਮਿੰਟ ਵਾਸਤੇ ਜਿਹੜਾ ਆਪਾਂ ਪਕਾਵਾਂਗੇ।
ਆਪਣਾ ਜਿਹੜਾ ਪਾਸਤਾ ਵਧੀਆ ਤਰੀਕੇ ਨਾਲ ਗਰੇਵੀ ਨਾਲ ਮਿਕਸ ਹੋ ਰਿਹਾ। ਇਸੇ ਤਰੀਕੇ ਨਾਲ ਹੀ ਜੇ ਆਪਾਂ ਥਿਕ ਗਰੇਵੀ ਬਣਾਵਾਂਗੇ ਤਾਂ ਆਪਣਾ ਪਾਸਤਾ ਬਹੁਤ ਵਧੀਆ ਬਣੂਗਾ। ਬਿਲਕੁਲ ਇਹ ਤੁਹਾਨੂੰ ਜਿਹੜਾ ਰੈਸਟੋਰੈਂਟ ਸਟਾਈਲ ਟੇਸਟ ਦਊਗਾ। ਲਾਸਟ ਤੇ ਇਸ ਦੇ ਵਿੱਚ ਆਪਾਂ ਜਿਹੜਾ ਕੱਟਿਆ ਹੋਇਆ ਹਰਾ ਧਨੀਆ ਉਸ ਨੂੰ ਐਡ ਕਰਾਂਗੇ। ਹੁਣ ਇਸ ਨੂੰ ਮਿਕਸ ਕਰਾਂਗੇ ਤੇ ਰੈਡੀ ਹੈ ਆਪਣਾ ਜਿਹੜਾ ਰੈਸਟੋਰੈਂਟ ਸਟਾਈਲ ਮੱਖਣੀ ਮਲਾਈ ਪਾਸਤਾ। ਜੇ ਤੁਸੀਂ ਇਸ ਤਰੀਕੇ ਨਾਲ ਬਣਾਓਗੇ ਤਾਂ ਬਿਲਕੁਲ ਤੁਹਾਨੂੰ ਰੈਸਟੋਰੈਂਟ ਵਰਗਾ ਟੇਸਟ ਦਊਗਾ। ਤੁਸੀਂ ਇਸ ਰੈਸਪੀ ਨੂੰ ਟਰਾਈ ਜ਼ਰੂਰ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਵੇਂ ਲੱਗੀ। ਮਿਲਦੇ ਹਾਂ ਇਵੇਂ ਦੀ ਇੱਕ ਨਵੀਂ ਰੈਸਪੀ ਦੇ ਨਾਲ। ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਸਬਸਕ੍ਰਾਈਬ ਕਰਿਓ। ਰੈਡੀ ਹੈ ਆਪਣਾ ਮੱਖਣੀ ਮਲਾਈ ਪਾਸਤਾ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਥਿਕ ਔਰ ਕਿੰਨਾ ਜ਼ਿਆਦਾ ਕ੍ਰੀਮੀ ਬਣਿਆ। ਧੰਨਵਾਦ ਜੀ।